ਹੇਠ ਕਿਸਾਨ, ਜੋ ਕਿ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵੱਲ ਮਾਰਚ ਕਰਨ ਦੇ ਵਿੱਚ ਅਸਫਲ ਰਹੇ ਸਨ, ਸੂਬੇ ਭਰ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਇਸ ਲਈ ਕਿਸਾਨ ਦੇ ਵੱਲੋਂ ਪਹਿਲਾਂ ਹੀ ਇੱਕ ਰਣਨੀਤੀ ਤਿਆਰ ਕੀਤੀ ਜਾ ਚੁੱਕੀ ਸੀ। ਐਸਕੇਐਮ ਸਮੂਹ ਦੇ ਨਾਲ ਜੁੜੇ ਹੋਏ ਕਿਸਾਨ ਆਗੂ ਜਲੰਧਰ ਦੇ ਵਿੱਚ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ। ਪੁਲਿਸ ਨੇ ਇਸ ਸੰਬੰਧੀ ਪਹਿਲਾਂ ਹੀ ਸੁਰੱਖਿਆ ਵਧਾ ਦਿੱਤੀ ਸੀ।
ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਇਹ ਪ੍ਰੋਟੈਸਟ ਇੱਕ ਸਾਲ ਪਹਿਲੇ ਚੰਡੀਗੜ੍ਹ ਦੀਆਂ ਤਿੰਨ ਦਿਨ ਦਾ ਧਰਨਾ ਲੱਗਿਆ ਸੀ ਪੂਰੇ ਸੰਯੁਕਤ ਕਿਸਾਨ ਮੋਰਚੇ ਦਾ, ਔਰ ਉਹਦੇ ਵਿੱਚ ਇਹ ਮੰਗਾਂ ਜਿਹੜੀਆਂ ਦੋ ਤੋਂ ਤਿੰਨ ਵਾਰ ਜਿਹੜੀਆਂ ਸਰਕਾਰ ਦੇ ਨਾਲ ਡਿਸਕਸ ਹੋਈਆਂ ਸੀ, ਔਰ ਸਰਕਾਰ ਨੇ ਇੱਕ ਸਾਲ ਦਾ ਟਾਈਮ ਦਿਆ ਸੀ, ਇੱਕ ਸਾਲ ਦੇ ਵਿੱਚ ਇਹ ਮੰਗਾਂ ਜਿਹੜੀਆਂ ਲਾਗੂ ਕਰ ਦਿੱਤੀਆਂ। ਜਦੋਂ ਇੱਕ ਸਾਲ ਦੇ ਵਿੱਚ ਲਾਗੂ ਨਹੀਂ ਹੋਈਆਂ ਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕਰਕੇ ਪੰਜ ਮਾਰਚ ਦਾ ਜਿਹੜਾ ਆ ਚੰਡੀਗੜ੍ਹ ਵਿਖੇ ਇੱਕ ਸੈਪਰੇਟ ਜਗ੍ਹਾ ਲੈ ਕੇ, ਹਾਈਵੇ ਛੱਡ ਕੇ ਜਿਹੜਾ ਉਹ ਧਰਨਾ ਲਾਉਣ ਦਾ ਜਿਹੜੀ ਰੂਪਰੇਖਾ ਉਹ ਤਿਆਰ ਕੀਤੀ ਗਈ। ਉਸ ਨੂੰ ਦੇਖਦੇ ਹੋਏ ਸੀਐਮ ਸਾਹਿਬ ਨੇ ਤਿੰਨ ਮਾਰਚ ਨੂੰ ਮੀਟਿੰਗ ਸੱਦੀ ਆ, ਔਰ ਮੀਟਿੰਗ ਦੇ ਵਿੱਚ ਜਿਹੜਾ ਜਦੋਂ ਅੱਠਵਾਂ ਏਜੰਡਾ ਜਿਹੜਾ ਉਹਨਾਂ ਦੇ ਹੀ ਮਹਿਕਮੇ ਦੇ ਨਾਲ, ਕੋਆਪਰੇਟਿਵ ਡਿਪਾਰਟਮੈਂਟ ਨਾਲ ਆਇਆ, ਤੇ ਉਹ ਇੰਨੇ ਜ਼ਿਆਦਾ ਤਲਖੀ ਦੇ ਵਿੱਚ ਆ ਗਏ ਕਿ ਤੁਸੀਂ ਜੇ ਪੰਜ ਦਾ ਧਰਨਾ ਲਾਉਂਗੇ ਤਾਂ ਮੈਂ ਤੁਹਾਡੀ ਗੱਲ ਨਹੀਂ ਸੁਣਨ ਨੂੰ ਤਿਆਰ। ਕਿ ਦੇਖੋ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਧਰਨਾ ਤੇ ਅਸੀਂ ਲਾਵਾਂਗੇ। ਔਰ ਤਿੰਨ ਤਰੀਕ ਰਾਤ ਨੂੰ ਬਾਰਾਂ ਵਜੇ ਹੀ ਜਿਹੜਾ ਪੂਰਾ ਪੰਜਾਬ ਆ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਔਰ ਜਿੰਨੇ ਵੀ ਸਾਡੇ ਪੰਜਾਬ ਦੇ ਲੀਡਰ, ਜਿੰਨੇ ਵੀ ਜ਼ਿਲ੍ਹਿਆਂ ਦੇ ਲੀਡਰ, ਬਲਾਕ ਦੇ ਲੀਡਰ ਆ, ਸਾਰਿਆਂ ਦੇ ਘਰਾਂ ਨੂੰ ਸੀਲ ਕਰਕੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ।
ਦੇਖੋ, ਜਦੋਂ ਦੂਸਰੀਆਂ ਸਰਕਾਰਾਂ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਵਿਰੋਧੀ ਧਿਰ 'ਚ ਸੀਗੇ, ਉਸ ਵੇਲੇ ਤੇ ਕਹਿੰਦੇ ਸੀ ਕਿ ਇਹ ਜਿਹੜਾ ਪੰਜਾਬ ਆ ਇਹ ਬਿਨਾਂ ਧਰਨਿਆਂ ਤੋਂ ਰਹਿਤ ਹੋ ਜਾਊਗਾ, ਪਰ ਉਲਟ ਉਹਦਾ ਨਿਕਲਿਆ।
ਉਹੀ ਮੰਗਾਂ ਲੈ ਕੇ ਅੱਜ ਉਹਨਾਂ ਦੇ ਦੁਆਰ ਤੇ। ਸੀਐਮ ਸਾਹਿਬ ਹਰ ਇੱਕ ਕਹਿ ਰਹੇ ਕਿ ਤੁਸੀਂ ਸਾਡੇ ਨਾਲ ਮਿਲੋ, ਤੁਸੀਂ ਸਾਡੇ ਦੁਆਰ ਤੇ ਆਓ, ਸਾਡੇ ਨਾਲ
ਕੋਈ ਮਹਿਕਮਾ ਐਸਾ ਨਹੀਂ ਜੇ ਜਿਹੜਾ ਧਰਨਾ ਨਹੀਂ ਲਾਉਂਦਾ। ਜੇ ਕਿਸਾਨਾਂ ਨਾਲ ਤੁਸੀਂ ਦੇਖਿਆ ਪਿੱਛੇ ਪੰਜ ਤਰੀਕ ਨੂੰ, ਚਾਰ ਤਰੀਕ ਨੂੰ ਜੋ ਕੀਤਾ, ਜੋ ਤਹਿਸੀਲਦਾਰਾਂ ਨਾਲ ਕੀਤਾ, ਜੋ ਮਾਸਟਰਾਂ ਨੂੰ ਕਰ ਰਹੇ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲ ਰਹੇ ਆ, ਚੁੰਨੀਆਂ ਲਾਹ ਰਹੇ ਆ।
ਸਾਨੂੰ ਸੱਦਿਆ ਸੀ ਗਏ ਆ ਚੰਡੀਗੜ੍ਹ ਧਰਨੇ ਦੀ ਕਾਲ ਸੀ ਔਰ ਧਰਨਾ ਵੀ ਇਸ ਤਰ੍ਹਾਂ ਸੀ ਕਿ ਸਾਈਡ ਤੇ ਜਗ੍ਹਾ ਲੈ ਕੇ ਜਿਹੜਾ ਧਰਨਾ ਲਾਇਆ ਜਾਊਗਾ, ਉਹਨਾਂ ਦੇ ਅਠਾਰਾਂ ਮੰਗਾਂ ਰੱਖੀਆਂ, ਇਹਨਾਂ ਦਾ ਸਰਕਾਰ ਮੰਗਾਂ ਮੰਨੇਗੀ ਤਾਂ ਕੋਈ ਮੋਰਚਾ ਖਤਮ ਕਰ
ਇਸ ਕਰਕੇ ਅੱਜ ਤੋਂ ਇਹਨਾਂ ਨੇ ਇੱਕ ਸਾਲ ਪਹਿਲਾਂ ਤਿੰਨ ਦਿਨ ਚੰਡੀਗੜ੍ਹ ਧਰਨਾ ਲਾਇਆ ਸੀ, ਜਿਹਦੇ ਵਿੱਚ ਅਠਾਰਾਂ ਮੰਗਾਂ ਸਾਡੀਆਂ ਨੇ ਮੰਨੀਆਂ ਸੀ, ਇੱਕ ਸਾਲ ਦੇ ਵਿੱਚ ਅਸੀਂ ਲਾਗੂ ਕਰ ਦੇਵਾਂਗੇ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਦੁਬਾਰਾ ਐਸਕੇਐਮ ਨੇ ਪੰਜ ਤਰੀਕ ਦੀ ਕਾਲ ਦਿੱਤੀ ਕਿ ਚੰਡੀਗੜ੍ਹ ਇੱਕ ਸੇਫ ਜਗ੍ਹਾ ਤੇ ਚੌਂਤੀ ਸੈਕਟਰ ਦੇ ਵਿੱਚ ਅਸੀਂ ਗਰਾਊਂਡ ਦੇ ਵਿੱਚ ਧਰਨਾ ਲਾਵਾਂਗੇ, ਪਰ ਇਹ ਮੁੱਖ ਮੰਤਰੀ ਇੰਨਾ ਮੈਂਟਲ ਹੋ ਗਿਆ, ਇੰਨਾ ਘਬਰਾ ਗਿਆ ਕਿ ਇਹਨੇ ਘਰ ਘਰ ਜਾ ਕੇ ਪਿੰਡੋਂ ਚੁੱਕ ਚੁੱਕ ਕੇ ਕਿਸਾਨ ਜਥੇਬੰਦੀਆਂ ਦੇ ਲੀਡਰ, ਚਾਹੇ ਜ਼ਿਲ੍ਹੇ ਦੇ ਸੀਗੇ ਤੇ ਚਾਹੇ ਪੰਜਾਬ ਦੇ, ਸਾਰੇ ਅੰਦਰ ਹੀ ਲਿਆ ਕੇ ਬੰਦ ਕਰ ਦਿੱਤੇ ਔਰ ਚੰਡੀਗੜ੍ਹ 'ਚ ਐਂਟਰ ਨਹੀਂ ਹੋਣ ਦਿੱਤਾ।
ਸੀਐਮ ਸਾਹਿਬ ਨੇ ਤਿੰਨ ਤਰੀਕ ਨੂੰ ਜਿਹੜੀ ਮੀਟਿੰਗ ਕੀਤੀ, ਉਹਦੇ ਅੱਠਵੀਂ ਮੰਗ ਆਉਂਦੀ ਆ ਜਿਹੜੀ ਕਿ ਕੋਆਪਰੇਟਿਵ ਦੇ ਨਾਲ ਰਿਲੇਟਡ ਸੀ ਔਰ ਸੀਐਮ ਸਾਹਿਬ ਕੋਲ, ਔਰ ਉਹ ਮੰਗ ਰੱਖਣ ਤੋਂ ਬਾਅਦ ਸੀਐਮ ਸਾਹਿਬ ਇੰਨੇ ਪਰੇਸ਼ਾਨ ਦੇ ਵਿੱਚ ਆ ਗਏ ਕਿ ਤੁਸੀਂ ਦੱਸੋ ਵੀ ਤੁਸੀਂ ਧਰਨਾ ਲਾਉਂਗੇ ਜਾਂ ਨਹੀਂ ਲਾਉਂਗੇ। ਦੇਖੋ ਜੀ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਧਰਨਾ ਤੇ ਫਿਰ ਅਸੀਂ ਲਾਵਾਂਗੇ ਨਾ। ਅਸੀਂ ਸਾਡੇ ਸਾਰੇ
ਕਹਿੰਦਾ ਨਾ ਹੋਣ ਦਊਂਗਾ, ਨਾ ਕਰਨ ਦਊਂਗਾ, ਮੈਂ ਆਪਣੀ ਮਰਜ਼ੀ ਕਰੂੰਗਾ।
ਧਰਨਾ ਲਾਵਾਂਗੇ।
ਇਸ ਕਰਕੇ ਸਾਨੂੰ ਦੁਬਾਰਾ ਐਸਕੇਐਮ ਨੇ ਕਾਲ ਦਿੱਤੀ।
ਅਠਾਰਾਂ ਮੰਗਾਂ ਜਿਹੜੀਆਂ ਚੱਲੀ ਗਈਆਂ ਬਿਲਕੁਲ ਪੰਜਾਬ ਸਰਕਾਰ ਦੇ ਨਾਲ।
ਪੰਜਾਬ ਦੇ ਚੁਰਾਨਵੇਂ ਵਿਧਾਇਕ ਆਮ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਅੱਜ ਧਰਨੇ ਲਾਉਣੇ।
ਕਿੰਨੀਆਂ ਪੂਰੀਆਂ ਹੋਈਆਂ?
ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ, ਇਸ ਤੋਂ ਬਾਅਦ ਐਸਕੇਐਮ ਦੀ ਮੀਟਿੰਗ ਹੋਊਗੀ, ਜੋ ਕਾਲ ਦੇਵਾਂਗੇ ਅਸੀਂ ਉਹ ਤੇ ਵੀ ਅਗਲੀ ਕਾਰਵਾਈ ਹੋਊਗੀ।
ਉਹਦੇ ਵਿੱਚੋਂ ਕੋਈ ਪੂਰੀ ਨਹੀਂ ਕੋਈ ਮੰਗ ਨਹੀਂ ਪੂਰੀ। ਇੱਕ ਸਾਲ ਹੋ ਗਿਆ ਸਰਕਾਰ ਔਰ ਤਿੰਨ ਦਿਨ ਧਰਨੇ 'ਚ।